ਸੌ ਗੰਢੇ ਵੀ ਖਾਤੇ, ਸੌ ਛਿੱਤਰ ਵੀ ਖਾਤੇ। ਵੈਸੇ ਤਾਂ ਇਹ ਕਹਾਵਤ ਬਣੀ ਹੀ Aam Aadmi Party ਲਈ ਲੱਗਦੀ ਹੈ, ਕਿਉਂਕਿ ਕਿਸੇ ਵੀ ਮਾਮਲੇ ਤੇ ਸਰਕਾਰ ਆਪਣੇ ਪੈਰਾਂ ਤੇ ਸਟੈਂਡ ਨਹੀਂ ਕਰ ਪਾ ਰਹੀ। ਪਹਿਲਾਂ ਪਬਲਿਕ ਡੋਮੇਨ ਦੇ ਵਿੱਚ ਜਾ ਕੇ ਸਰਕਾਰ ਤੇ ਕੈਬਨਿਟ ਮੰਤਰੀ ਬਿਆਨ ਦੇ ਦਿੰਦੇ ਨੇ, ਪਰ ਅਗਲੇ ਕੁਝ ਘੰਟਿਆਂ ਦੇ ਵਿੱਚ ਹੀ ਯੂ ਟਰਨ ਮਾਰਨਾ ਪੈ ਜਾਂਦਾ ਹੈ। ਆਖਰਕਾਰ ਐਸਾ ਚੱਲ ਕੀ ਰਿਹਾ ਹੈ? ਕਿਉਂ ਸਰਕਾਰ ਆਪਣੇ ਹੀ ਬਿਆਨਾਂ ਦੇ ਵਿੱਚ ਆਪਣੇ ਆਪ ਨੂੰ ਘਿਰਦਾ ਮਹਿਸੂਸ ਕਰ ਰਹੀ ਆ? ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉੱਧਰ ਬੀਤੇ ਕੱਲ੍ਹ ਪੰਜਾਬ ਸਰਕਾਰ ਨੂੰ ਮਾਣਯੋਗ ਹਾਈ ਕੋਰਟ ਦੇ ਵਿਚਕਾਰ ਵੀ ਫਟਕਾਰ ਤੇ ਜੁਰਮਾਨਾ ਲਗਾਇਆ ਗਿਆ ਹੈ। ਕਿਸ ਮਾਮਲੇ ਤੇ ਪੰਜਾਬ ਸਰਕਾਰ ਹਾਈ ਕੋਰਟ ਦੇ ਵਿੱਚ ਆਪਣੇ ਪੈਰਾਂ ਤੇ ਨਹੀਂ ਖੜ ਪਾਈ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਾਂਗਰਸ ਦੇ ਵਿਚਕਾਰ ਚੱਲ ਰਹੇ ਕਾਟੋ ਕਲੇਸ਼ ਦੀ। ਕਾਂਗਰਸ ਦਾ ਕਾਟੋ ਕਲੇਸ਼ ਦਿਨੋਂ ਦਿਨ ਵੱਧਦਾ ਦਿਖਾਈ ਦੇ ਰਿਹਾ ਹੈ। ਤੇਈ ਜਨਵਰੀ ਨੂੰ ਮੀਟਿੰਗ ਵੀ ਸੱਦੀ ਗਈ ਹੈ, ਪਰ ਕੀ ਉਸ ਮੀਟਿੰਗ ਤੋਂ ਪਹਿਲਾਂ ਆਪਸ ਦੇ ਵਿੱਚ ਕੋਈ ਸਮਝੌਤਾ ਕਰ ਲਿਆ ਜਾਵੇਗਾ ਜਾਂ ਫਿਰ ਇਹ ਕਾਟੋ ਕਲੇਸ਼ ਉਸ ਮੀਟਿੰਗ ਦੇ ਵਿੱਚ ਵੀ ਦਿਖਾਈ ਦੇਵੇਗਾ? ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਬੀਤੇ ਕੱਲ੍ਹ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਈ ਆ, ਉਸ ਮੀਟਿੰਗ ਦੇ ਵਿੱਚ ਕੀ ਕੁਝ ਫੈਸਲੇ ਲਏ ਗਏ ਨੇ ਤੇ ਕਿਹੜੇ-ਕਿਹੜੇ ਵਰਗ ਦੇ ਲਈ ਉਹ ਲਾਹੇਵੰਦ ਨੇ, ਇਸ ਤੇ ਵੀ ਅਹਿਮ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਪੰਜਾਬ ਸਰਕਾਰ ਦੀ ਜੇਕਰ ਗੱਲ ਕਰ ਲਈਏ ਜਾਂ ਕੈਬਨਿਟ ਮੰਤਰੀ ਦੀ ਕਿਸੇ ਦੀ ਗੱਲ ਕਰ ਲਈਏ, ਪਹਿਲਾਂ ਤਾਂ ਜੀ ਪਬਲਿਕ ਡੋਮੇਨ ਦੇ ਵਿੱਚ ਜਾ ਕੇ ਬਿਆਨਬਾਜ਼ੀ ਕਰ ਦਿੰਦੇ ਨੇ, ਪਰ ਅਗਲੇ ਕੁਝ ਘੰਟਿਆਂ ਦੇ ਵਿੱਚ ਹੀ ਯੂ ਟਰਨ ਮਾਰ ਲੈਂਦੇ ਨੇ ਜੀ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਪਿਛਲੇ ਦਿਨਾਂ ਦੇ ਵਿੱਚ ਰਸੋਖਾਨਾ ਸਾਹਿਬ ਪਹੁੰਚਦੇ ਨੇ ਜੀ। ਉਸ ਮਾਮਲੇ ਦੇ ਵਿੱਚ ਜੋ ਇੱਕ ਸੌ ਉਣਹੱਤਰ ਪਾਵਨ ਸਰੂਪ ਵਾਲਾ ਦਾਅਵਾ ਮੁੱਖ ਮੰਤਰੀ Bhagwant Maan ਕਰਦੇ ਨੇ, ਉਸ ਮਾਮਲੇ ਦੇ ਵਿੱਚ ਉਹ ਕਹਿੰਦੇ ਨੇ ਕਿ ਰਿਕਾਰਡ ਪੂਰਾ ਦਰੁਸਤ ਪਾਇਆ ਗਿਆ, ਪਰ ਇਸ ਮਾਮਲੇ ਦੇ ਵਿੱਚ ਹੁਣ ਵਿੱਤ ਮੰਤਰੀ ਵੀ ਯੂ ਟਰਨ ਮਾਰ ਗਏ ਨੇ ਜੀ। ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਤੁਸੀਂ ਪੰਜਾਬ ਸਰਕਾਰ ਦੀ ਗੱਲ ਕੀਤੀ ਹੈ, ਪੰਜਾਬ ਸਰਕਾਰ ਦਾ ਇਹ ਕੋਈ ਪਹਿਲਾ ਅਨੁਭਵ ਨਹੀਂ ਹੈਗਾ ਕਿ ਜਿੱਥੇ ਉਹਨੇ ਲਿਆ ਹੋਵੇ। ਬੀਤੇ ਸਮੇਂ ਦੇ ਵਿੱਚ ਵੀ ਕਈ ਅਜਿਹੇ ਮੁੱਦੇ ਆਏ ਨੇ ਜਿੱਥੇ ਪੰਜਾਬ ਸਰਕਾਰ ਪਹਿਲਾਂ ਐਲਾਨ ਕਰ ਦਿੰਦੀ ਰਹੀ ਹੈ ਔਰ ਫਿਰ ਬਾਅਦ ਦੇ ਵਿੱਚ ਉਸ ਨੂੰ ਬੈਕਫੁੱਟ ਤੇ ਜਾਣਾ ਪਿਆ ਤੇ ਯੂ ਟਰਨ ਲੈਣਾ ਪਿਆ।
ਜੀ
ਇਹ ਹੁਣ ਤਾਜ਼ਾ ਮਸਲਾ ਅਜਿਹਾ ਹੈ ਜਿਸ ਕਰਕੇ ਪੰਜਾਬ ਸਰਕਾਰ ਨੂੰ ਇੱਕ ਵਾਰੀ ਦੁਬਾਰਾ ਯੂ ਟਰਨ ਲੈਣਾ ਪੈ ਰਿਹਾ, ਕਿਉਂਕਿ ਇਹ ਮਸਲਾ ਏਡਾ ਸਧਾਰਨ ਨਹੀਂ ਹੈ ਜਿਹੜਾ ਸਧਾਰਨ Aam Aadmi Party ਦੀ ਪੰਜਾਬ ਸਰਕਾਰ ਇਸ ਨੂੰ ਵੇਖ ਰਹੀ ਹੈ, ਕਿਉਂਕਿ ਇਸ ਦਾ ਮੁੱਦਾ ਬੰਗਾ ਹਲਕੇ ਦੇ ਕਈ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੈ।
ਜੀ
ਮੁੱਖ ਮੰਤਰੀ ਸਾਹਿਬ ਇੱਕ ਪਾਸੇ ਸਟੇਟਮੈਂਟ ਦੇ ਦਿੰਦੇ ਆ, ਫਿਰ ਬਾਅਦ ਵਿੱਚ ਉਹਨਾਂ ਦਾ ਇਹ ਵਰਸ਼ਨ ਆਉਂਦਾ ਜਾਂ ਕਿਸੇ ਤਰੀਕੇ ਨਾਲ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜੋ ਸਿੱਟ ਬਣੀ ਸੀ ਉਹਨਾਂ ਵੱਲੋਂ ਪੂਰੀ ਜਾਣਕਾਰੀ ਉਹਨਾਂ ਨੂੰ ਨਹੀਂ ਸੀ ਦਿੱਤੀ ਗਈ। ਇਸ ਤੋਂ ਮਗਰੋਂ ਰਾਜਨੀਤੀ ਜਿਹੜੀ ਇਸ ਮੁੱਦੇ ਤੇ ਗਰਮਾਉਂਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਪਹੁੰਚਦੇ ਆ, ਦੂਜੇ ਪਾਸੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਵੀ ਉੱਥੇ ਪਹੁੰਚਦੇ ਆ।
ਜੀ
ਔਰ ਸਭ ਤੋਂ ਵੱਡੀ ਸੱਟ ਉਦੋਂ ਲੱਗਦੀ ਹੈ ਜਦੋਂ Aam Aadmi Party ਦੇ ਵਿੱਚ ਸ਼ਾਮਲ ਨਾ ਹੋਏ ਤੇ ਅਕਾਲੀ ਦਲ ਤੋਂ ਵਿਧਾਇਕ ਜਿਹੜੇ ਡਾਕਟਰ ਸੁੱਖੀ, ਉਹ ਜਾ ਕੇ ਆਪਣੀ ਕੈਬਨਿਟ ਮੰਤਰੀ ਕੈਬਨਿਟ ਰੈਂਕ ਤੋਂ ਅਸਤੀਫਾ ਦੇ ਦਿੰਦੇ ਆ ਤੇ ਮੁੱਖ ਮੰਤਰੀ ਸਾਹਿਬ ਦੀ ਗੱਲ ਦਾ ਵਿਰੋਧ ਕਰਦੇ ਆ। ਤਾਂ ਕੁਦਰਤੀ ਤੌਰ ਤੇ Aam Aadmi Party ਦੀ ਪੰਜਾਬ ਸਰਕਾਰ ਨੂੰ ਬੈਕਫੁੱਟ ਤੇ ਜਾਣਾ ਪੈਂਦਾ। ਜਦੋਂ ਸਾਰੇ ਪਾਸਿਓਂ ਘਿਰਦੀ ਹੈ ਤਾਂ ਫਿਰ ਕੁਦਰਤੀ ਤੌਰ ਤੇ ਹਰਪਾਲ ਸਿੰਘ ਚੀਮਾ ਤੇ ਦੂਜੇ ਪਾਸੇ ਹਰਜੋਤ ਬੈਂਸ ਦੀ ਡਿਊਟੀ ਲਾਈ ਜਾਂਦੀ ਆ, ਨਾਲ ਮਾਲਵਿੰਦਰ ਸਿੰਘ ਕੰਗ ਵੀ ਉੱਥੇ ਭੇਜੇ ਜਾਂਦੇ ਆ ਤੇ ਜਾ ਕੇ ਉੱਥੇ ਉਹਨਾਂ ਵੱਲੋਂ ਵਰਸ਼ਨ ਦਿੱਤਾ ਜਾਂਦਾ, ਉਹ ਜਾਂਦਾ ਕਿਹਾ ਜਾਂਦਾ ਕਿ ਇਹ ਮਸਲਾ ਜਿਹੜਾ ਠੀਕ ਠਾਕ ਹੈ, ਭਾਵ ਡੈਮੇਜ ਕੰਟਰੋਲ ਕਰਨ ਦੀ ਜਿਹੜੀ ਸਥਿਤੀ ਆ ਉੱਥੇ ਸਾਹਮਣੇ ਆਉਂਦੀ ਹੈਗੀ ਆ। ਤੋਂ ਰਖੜਾ ਸਾਹਿਬ, ਗੱਲ ਇਹ ਹੈਗੀ ਆ ਕਿ ਜਿਸ ਤਰੀਕੇ ਨਾਲ ਡਾਕਟਰ ਸੁਖੀ ਦੀ ਮੀਟਿੰਗ ਮਨੀਸ਼ ਸਿਸੋਦੀਆ ਨਾਲ ਹੁੰਦੀ ਆ, ਦੂਜੇ ਪਾਸੇ ਹਰਪਾਲ ਚੀਮਾ ਤੇ ਹਰਜੋਤ ਬੈਂਸ ਦੀ ਮੀਟਿੰਗ ਜਿਹੜੀ ਆ ਮਨੀਸ਼ ਸਿਸੋਦੀਆ ਨਾਲ ਹੁੰਦੀ। ਪ੍ਰਸ਼ਨ ਇਹ ਆ ਕਿ ਇਹ ਜਿਹੜੇ ਦੋਵੇਂ ਆਗੂ ਨੇ, ਜਿਹੜੇ ਦੋਵੇਂ ਮੰਤਰੀ ਨੇ, ਇਹ ਕਿਹਦੇ ਕਹਿਣ ਤੇ ਉੱਥੇ ਪਹੁੰਚੇ? ਜਦੋਂ ਇਹ ਪਹੁੰਚੇ ਤਾਂ ਕੀ Bhagwant Maan ਹੋਣਾਂ ਨੂੰ ਭਰੋਸੇ ਵਿੱਚ ਲਿਆ ਗਿਆ? ਸਭ ਤੋਂ ਵੱਡਾ ਪ੍ਰਸ਼ਨ ਇਹ ਹੈਗਾ।
ਜੀ ਬਿਲਕੁਲ
ਤੇ ਜਾਂ ਮਨੀਸ਼ ਸਿਸੋਦੀਆ ਨੇ ਆਪਣੇ ਪੱਧਰ ਤੇ ਹੀ ਇਹਨਾਂ ਨੇਤਾਵਾਂ ਨੂੰ ਉੱਥੇ ਭੇਜ ਕੇ ਸਾਰੇ ਮਸਲੇ ਨੂੰ, ਸਥਿਤੀ ਨੂੰ ਸੰਭਾਲਣ ਵਾਸਤੇ ਜਿਹੜੀ ਗੱਲ ਉਹ ਕਹੀ ਗਈ ਆ। ਹਰਪਾਲ ਚੀਮਾ ਦਾ ਜਿਹੜਾ ਬਿਆਨ ਹੁਣ ਅਸੀਂ ਕਹਿ ਸਕਦੇ ਹਾਂ ਕਿ ਦੁਵੱਲਾ ਬਿਆਨ ਆ। ਇੱਕ ਪਾਸੇ ਤਾਂ ਕਹਿ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸੰਤੁਸ਼ਟੀ ਆ ਉਸ ਦੇ ਆਧਾਰ ਤੇ ਅਸੀਂ ਇਹ ਗੱਲ ਕਹਿ ਰਹੇ ਹਾਂ, ਤੇ ਨਾਲ ਹੀ ਉਹਨਾਂ ਨੇ ਇੱਕ ਸੌ ਉਣਹੱਤਰ ਸਰੂਪਾਂ ਦੀ ਜਿਹੜੀ ਗੱਲ ਆ ਉਹ ਵੀ ਉਸੇ ਤਰੀਕੇ ਨਾਲ ਬਰਕਰਾਰ ਰੱਖੀ ਹੈ। ਸੋ ਸਥਿਤੀਆਂ ਜਿਹੜੀਆਂ ਨੇ ਇਹਨਾਂ ਨੂੰ ਇੱਕ ਵਾਰੀ ਨਿੱਤਰ ਕੇ ਜਿਹੜਾ ਸਟੈਂਡ ਲੈਣਾ ਪਊਗਾ।
ਬਿਲਕੁਲ
ਹੁਣ Bhagwant Maan ਹੋਣਾ ਦਾ ਇਹ ਮਸਲਾ ਉਸੇ ਤਰੀਕੇ ਦਾ ਹੈ ਜਿਸ ਤਰੀਕੇ ਨਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਬਰਗਾੜੀ ਉੱਥੇ ਜਿਹੜੀ ਸਰੂਪਾਂ ਦੀ ਬੇਅਦਬੀ ਹੁੰਦੀ ਹੈ ਤਾਂ ਉਦੋਂ ਵੀ ਇਹੋ ਜਿਹਾ ਸਥਿਤੀ ਜਿਹੜੀ ਹੋਈ, ਸੁਖਬੀਰ ਸਿੰਘ ਬਾਦਲ ਜਿਹੜੇ ਉਸ ਵੇਲੇ ਡਿਪਟੀ ਚੀਫ ਮਿਨਿਸਟਰ ਸਨ ਤੇ ਪੰਜਾਬ ਦੇ ਗ੍ਰਹਿ ਮੰਤਰੀ ਸਨ, ਪ੍ਰੈਸ ਕਾਨਫਰੰਸ ਕਰਦੇ ਆ, ਦੋ ਮੁੰਡੇ ਜਿਹੜੇ ਚੁੱਕ ਲਏ ਜਾਂਦੇ ਆ ਤੇ ਕਹਿੰਦੇ ਜੀ ਹਾਂ ਮਸਲਾ ਹੱਲ ਹੋ ਗਿਆ ਤਾਂ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਿਹਾ। ਉਸ ਤੋਂ ਬਾਅਦ ਉਹੀ ਸੁਖਬੀਰ ਸਿੰਘ ਬਾਦਲ ਉਸ ਗੱਲ ਤੇ ਯੂ ਟਰਨ ਲੈਂਦੇ ਆ, ਤਾਂ ਦੇਖ ਲਓ ਉਹ ਵਾਦ ਵਿਵਾਦ ਅੱਜ ਤੱਕ ਅਜੇ ਤੱਕ ਖਤਮ ਨਹੀਂ ਹੋਇਆ।
ਜੀ
ਅੱਜ ਵੀ ਉਹਨਾਂ ਦੋ ਨੌਜਵਾਨਾਂ ਦੀ ਜਿਹੜੀ ਗੱਲਬਾਤ ਆ ਉਹ ਸਾਹਮਣੇ ਜਿਹੜੀ ਉਹ ਆ ਜਾਂਦੀ ਆ। ਸੋ ਮੁੱਖ ਮੰਤਰੀ ਸਾਹਿਬ ਨੂੰ ਇਤਿਹਾਸ ਤੋਂ ਜਿਹੜਾ ਸਬਕ ਲੈਣਾ ਚਾਹੀਦਾ ਕਿ ਸਟੇਟਮੈਂਟ ਜਿਹੜੀ ਕੋਈ ਵੀ ਦੇਣੀ ਆ ਉਹ ਕਾਹਲੀ 'ਚ ਨਹੀਂ ਦੇਣੀ, ਬਲਕਿ ਆਪਣਾ ਹੋਮਵਰਕ ਜਿਹੜਾ ਕੰਪਲੀਟ ਕਰਕੇ ਹੀ ਗੱਲ ਜਿਹੜੀ ਕਰਨੀ ਚਾਹੀਦੀ ਹੈ।
ਬਿਲਕੁਲ
ਪਰ ਸ਼ਾਇਦ ਉਸ ਦਿਨ ਇੱਕ ਮਾਨਸਿਕ ਪ੍ਰੈਸ਼ਰ ਸੀ, ਖਾਸ ਤੌਰ ਤੇ ਚੌਦਾਂ ਤਰੀਕ ਨੂੰ ਜਦੋਂ ਮਾਘੀ ਦੇ ਮੇਲੇ ਦੇ ਉੱਤੇ ਮੁੱਖ ਮੰਤਰੀ ਸਾਹਿਬ ਇੱਕ ਧਾਰਮਿਕ ਸਟੇਜ ਦੇ ਸੰਬੰਧੀ ਐਲਾਨ ਕਰਦੇ ਆ, ਕਿਉਂਕਿ ਪੰਦਰਾਂ ਤਰੀਕ ਨੂੰ ਉਹਨਾਂ ਦੀ ਗਿਆਨੀ ਹਰ ਗਿਆਨੀ ਕੁਲਦੀਪ ਸਿੰਘ ਗੜਗਾ ਜਿਹੜੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ, ਉਹਨਾਂ ਦੇ ਸਾਹਮਣੇ ਉਹਨਾਂ ਦੀ ਪੇਸ਼ੀ ਸੀ। ਤਾਂ ਕੁਦਰਤੀ ਤੌਰ ਤੇ ਉਸ ਸਮੇਂ ਆਪਣਾ ਇੱਕ ਦਬਾਅ ਦਬਾਅ ਦੇ ਵਿੱਚੋਂ ਦੀ ਜਿਹੜੀ ਸਥਿਤੀ ਸੀ ਉਸ ਨੂੰ ਡਾਇਵਰਟ ਕਰਨ ਵਾਸਤੇ ਸ਼ਾਇਦ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਬਿਆਨ ਜਿਹੜਾ ਉਹ ਦਿੱਤਾ ਗਿਆ। ਪਰ ਸਭ ਤੋਂ ਵੱਡਾ ਮਹੱਤਵਪੂਰਨ ਪ੍ਰਸ਼ਨ ਰਖੜਾ ਜੀ ਇਹ ਆ ਕਿ ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਜਾਂ ਦੂਜੇ ਪਾਸੇ ਹਰਪਾਲ ਚੀਮਾ ਹੋਰਾਂ ਨੇ ਕਹਿ ਦਿੱਤਾ ਕਿ ਜਿਹੜੀ ਜਾਣਕਾਰੀ ਠੀਕ ਨਹੀਂ ਸੀ, ਪਰ ਸਭ ਤੋਂ ਵੱਡੀ ਜਿਹੜਾ ਪ੍ਰਸ਼ਨ ਉੱਠਦਾ ਆ ਉਹ ਸਿੱਟ ਦੇ ਉੱਠਦਾ ਜਿਸ ਵੱਲੋਂ ਪ੍ਰੈਸ ਨੋਟ ਜਾਰੀ ਕੀਤਾ ਗਿਆ। ਹੁਣ ਜੇਕਰ ਸਿੱਟ ਵੱਲੋਂ ਪ੍ਰੈਸ ਨੋਟ ਜਾਰੀ ਕੀਤਾ ਗਿਆ ਤੇ ਕੀ ਸਿੱਟ ਦੀ ਜਿਹੜੀ ਕ੍ਰੈਡੀਬਿਲਟੀ ਆ ਕੀ ਉਸ ਉੱਤੇ ਯਕੀਨ ਕੀਤਾ ਜਾ ਸਕਦਾ? ਪ੍ਰਸ਼ਨ ਇਹ ਹੈਗਾ ਕਿ ਹੁਣ ਸਿੱਟ ਜਿਹੜੀ ਆ, ਸਿੱਟ ਨੇ ਜਿਹੜੀ ਜਾਂਚ ਕੀਤੀ ਆ ਜਾਂ ਸਤਿੰਦਰ ਕੋਹਲੀ ਜਿਹੜਾ ਲੁਧਿਆਣੇ ਦਾ ਸੀ ਆ ਉਹਦੇ ਸੰਬੰਧੀ ਜਿਹੜੀ ਜਾਂਚ ਚੱਲ ਰਹੀ ਆ, ਹੁਣ ਉਹ ਕਿੱਥੇ ਸਟੈਂਡ ਕਰਦੀਆਂ ਨੇ?
ਬਿਲਕੁਲ
ਕੀ ਸਿੱਟ ਦੇ ਦਾਅਵੇ ਪੂਰਨ ਤੌਰ ਤੇ ਹੁਣ ਠੀਕ ਹੋਣਗੇ ਜਾਂ ਲੋਕ ਉਹਨਾਂ ਤੇ ਯਕੀਨ ਕਰਨਗੇ, ਤੇ ਜਾਂ ਸਿੱਟ ਦੇ ਸੰਦਰਭ 'ਚ ਵੀ ਕੱਲ੍ਹ ਨੂੰ ਪੰਜਾਬ ਸਰਕਾਰ ਜਿਹੜੀ ਆ ਯੂ ਟਰਨ ਲੈ ਸਕਦੀ ਆ? ਬਾਕੀ ਇਹਦੇ ਵਿੱਚ ਕੋਈ ਨਵੀਂ ਗੱਲ ਨਹੀਂ ਕਿ ਪੰਜਾਬ ਸਰਕਾਰ ਦਾ ਇਹ ਇਤਿਹਾਸ ਰਿਹਾ ਕਿ ਹਰ ਮੁੱਦੇ ਤੇ ਇਸ ਨੂੰ ਯੂ ਟਰਨ ਲੈਣਾ ਤੇ ਇਹਨਾਂ ਐਲਾਨ ਕਰ ਦੇਣਾ ਚਾਹੇ ਉਸ ਤੋਂ ਮਗਰੋਂ ਬੈਕਫੁੱਟ ਤੇ ਆਉਣਾ। ਤਾਂ ਇਹਦੇ ਨਾਲ ਸਰਕਾਰ ਦੀ ਗਰਿਮਾ ਔਰ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਮਰਿਆਦਾ ਜਾਂ ਉਹਨਾਂ ਦੀ ਕ੍ਰੈਡੀਬਿਲਟੀ ਦੇ ਉੱਤੇ ਕੁਐਸਚਨ ਮਾਰਕ ਜਿਹੜੇ ਜ਼ਰੂਰ ਲੱਗਦੇ। ਕੱਲ੍ਹ ਵੀ ਇਹਦੇ ਸੰਬੰਧੀ ਅਸੀਂ ਵਿਸਤਾਰ 'ਚ ਗੱਲ ਕੀਤੀ ਸੀ। ਬਾਕੀ ਸ਼ਾਇਦ ਜਿੱਥੋਂ ਤੁਸੀਂ ਗੱਲ ਸ਼ੁਰੂ ਕੀਤੀ ਆ ਉਹ ਗੱਲ ਪੂਰਨ ਤੌਰ ਤੇ Aam Aadmi Party ਦੀ ਸਰਕਾਰ ਦੀ ਪੂਰਨ ਤੌਰ ਤੇ ਪ੍ਰੋਖਤਾ ਕਰਦੀ ਹੈ। ਜੀ
ਕੁਝ ਭਰੋਸੇਯੋਗ ਸੂਤਰਾਂ ਮੁਤਾਬਕ ਇਹ ਵੀ ਪਤਾ ਲੱਗਿਆ ਕਿ ਜੋ ਚੀਮਾ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਉਹ ਹਾਈਕਮਾਨ ਨੂੰ ਪਸੰਦ ਨਹੀਂ ਆਇਆ ਜੀ, ਇਸੇ ਕਾਰਨ ਉਹਨਾਂ ਦੇ ਵੱਲੋਂ ਮੁੜ ਤੋਂ ਸਪਸ਼ਟੀਕਰਨ ਦਿੱਤਾ ਗਿਆ, ਯੂ ਟਰਨ ਜੋ ਮਾਰਿਆ ਗਿਆ। ਪਰ ਇਸੇ ਮਾਮਲੇ ਦੇ ਵਿੱਚ ਜੇਕਰ ਆਪਾਂ ਥੋੜ੍ਹਾ ਜਿਹਾ ਅੱਗੇ ਵੱਲ ਨੂੰ ਵੱਧਦੇ ਹਾਂ, ਕਿਉਂਕਿ ਮੁੱਖ ਮੰਤਰੀ Bhagwant Maan ਦੇ ਵੱਲੋਂ ਜਿਵੇਂ ਮਾਘੀ ਮੌਕੇ ਇਹ ਬਿਆਨ ਦਿੱਤਾ ਜਾਂਦਾ, ਬਾਅਦ ਦੇ ਵਿੱਚ ਵਾਰੀ-ਵਾਰੀ ਇਸ 'ਤੇ ਯੂ ਟਰਨ ਵੀ ਆਉਂਦੇ ਨੇ, ਤੇ ਇਹ ਵੀ ਗੱਲ ਹਰਪਾਲ ਚੀਮਾ ਜੀ ਉੱਥੇ ਕਹਿੰਦੇ ਨੇ ਕਿ ਮੁੱਖ ਮੰਤਰੀ Bhagwant Maan ਖੁਦ ਇਸ ਧਾਰਮਿਕ ਸਥਾਨ 'ਤੇ ਆਉਣਗੇ। ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ Bhagwant Maan ਉੱਥੇ ਪਹੁੰਚ ਕੇ ਮਾਫੀ ਵੀ ਮੰਗ ਸਕਦੇ ਜੀ?
ਦੇਖੋ ਜੀ, ਜੇਕਰ ਮਾਫੀ ਇਹਨਾਂ ਦਾ ਸੁਪਰੀਮੋ, Aam Aadmi Party ਦਾ ਸੁਪਰੀਮੋ ਅਰਵਿੰਦ ਕੇਜਰੀਵਾਲ ਬਿਕਰਮ ਸਿੰਘ ਮਜੀਠੀਆ ਕੋਲ ਮੰਗ ਸਕਦਾ, ਤੇ ਫਿਰ Bhagwant Maan ਹੋਣਾਂ ਵਾਸਤੇ ਕੋਈ ਇਹ ਵੱਡੀ ਗੱਲ ਨਹੀਂ ਹੈ, ਕਿਉਂਕਿ ਇਹਦੇ ਵਿੱਚ ਸਿਆਸੀ ਨੁਕਸਾਨ ਤੇ ਸਿਆਸੀ ਲਾਭ ਵੇਖਿਆ ਜਾਂਦਾ।
ਬਿਲਕੁਲ
ਤੇ ਜਦੋਂ ਪਤਾ ਹੋਵੇ ਕਿ ਸਿਆਸੀ ਨੁਕਸਾਨ ਵੱਡੇ ਪੱਧਰ ਤੇ ਹੋ ਰਿਹਾ, ਕਿਉਂਕਿ ਦੁਆਬੇ ਦਾ ਇਹ ਹਲਕਾ ਖਾਸ ਤੌਰ ਤੇ ਦਲਿਤ ਵਰਗ ਦੀ ਨੁਮਾਇੰਦਗੀ ਕਰਨ ਵਾਲਾ ਵੋਟਾਂ ਦੀ ਰਾਜਨੀਤੀ ਦੇ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਜਿਹੜੀ ਅਦਾ ਕਰਦਾ, ਤਾਂ ਫਿਰ ਕੀ ਹੋ ਜਾਊਗਾ ਜੇ ਮਾਫੀ ਮੰਗ ਲੈਣਗੇ ਮੁੱਖ ਮੰਤਰੀ ਸਾਹਿਬ?
ਬਿਲਕੁਲ
ਕਿਉਂਕਿ ਮਾਫੀ ਮੰਗਣਾ ਕਿਸੇ ਵੀ ਨੇਤਾ ਵਾਸਤੇ ਕੋਈ ਵੱਡੀ ਗੱਲ ਨਹੀਂ ਹੁੰਦੀ ਕਿ ਠੀਕ ਹੈ ਜੀ ਮੇਰੇ ਸ਼ਬਦ ਗਲਤ ਨਿਕਲ ਗਏ, ਮੈਂ ਮਾਫ ਮੰਗਣਾ, ਉੱਥੇ ਕੀ ਫਰਕ ਪੈਣ ਲੱਗਾ। ਗੱਲ ਉਸ ਆਤਮਾ ਦੇ ਬੋਝ ਦੀ ਆ ਕਿ ਤੁਸੀਂ ਆਪਣੀ ਆਤਮਾ ਦੇ ਬੋਝ ਕਿੰਨਾ ਕੁ ਸਵੀਕਾਰ ਕਰਦੇ ਜਾਂ ਕਿੰਨਾ ਕੁ ਸਵੀਕਾਰ ਨਹੀਂ ਕਰਦੇ। ਤਾਂ ਸ਼ਾਇਦ ਇਹੋ ਗੱਲ ਹੈ ਕਿ ਰਾਜਨੀਤਿਕ ਆਗੂਆਂ ਦੀ ਆਤਮਾ ਤੇ ਬੋਝ ਦੀ ਕਦੀ ਕੋਈ ਗੱਲ ਹੀ ਨਹੀਂ ਕਰਦਾ, ਉਹਨਾਂ ਦੇ ਬੋਝ ਪਿਆ ਵੀ ਉਸ ਤਰ੍ਹਾਂ ਦਾ, ਨਾਮ ਹੀ ਪਿਆ ਉਸ ਤਰ੍ਹਾਂ ਦਾ। ਬਾਕੀ ਦੇਖੋ ਕਿ ਮੁੱਖ ਮੰਤਰੀ ਸਾਹਿਬ ਕਦੋਂ ਆਉਂਦੇ ਤੇ ਕਦੋਂ ਆਣ ਕੇ ਮਾਫੀ ਮੰਗਦੇ ਆ। ਮਾਫੀ ਮਾਫੀ ਮੰਗਣ ਜਾਂ ਨਾ ਮੰਗਣ, ਉਹ ਕੋਈ ਜ਼ਿਆਦਾ ਫਰਕ ਜਿਹੜਾ ਨਹੀਂ ਪੈਂਦਾ, ਕਿਉਂਕਿ ਪੰਜਾਬ ਸਰਕਾਰ ਦੇ ਅਸਲ ਰਵੱਈਏ ਤੋਂ ਲੋਕ ਤਾਂ ਜਾਣੂ ਵੀ ਤੇ ਸਮਝ ਹੋ ਚੁੱਕੇ ਨੇ।
ਬਿਲਕੁਲ। ਅੰਕਿਤ ਸਰ, ਉੱਧਰ ਦੂਜੇ ਪਾਸੇ ਜੇਕਰ ਕਾਂਗਰਸ ਦੀ ਗੱਲ ਕਰ ਲਈਏ ਤਾਂ ਜਿਵੇਂ ਜਿਵੇਂ ਇਲੈਕਸ਼ਨ ਅੱਗੇ ਵੱਲ ਨੂੰ ਆ ਰਹੀ ਹੈ, ਜਿਵੇਂ ਜਿਵੇਂ ਇਲੈਕਸ਼ਨਾਂ ਦੇ ਦਿਨ ਨੇੜੇ ਆ ਰਹੇ ਨੇ, ਤਾਂ ਉਵੇਂ ਉਵੇਂ ਹੀ ਕਾਂਗਰਸ ਦਾ ਕਲੇਸ਼ ਹੈ ਜੋ ਦਿਨੋਂ ਦਿਨ ਵੱਧਦਾ ਦਿਖਾਈ ਦੇ ਰਿਹਾ। ਬੀਤੇ ਕੱਲ੍ਹ ਰਾਜਾ ਵੜਿੰਗ ਦੇ ਵੀ ਕੁਝ ਬਿਆਨ ਸਾਹਮਣੇ ਆਏ ਨੇ। ਹਾਲਾਂਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਜੋ ਆਪਣੇ ਪਲੇਟਫਾਰਮ 'ਤੇ ਗੱਲ ਕੀਤੀ ਗਈ ਸੀ ਦਲਿਤ ਭਾਈਚਾਰੇ ਦੀ, ਉਹ ਬਿਲਕੁਲ ਵਾਜਿਬ ਸੀ, ਕਿਉਂਕਿ ਆਪਣੇ ਇੱਕ ਪਲੇਟਫਾਰਮ 'ਤੇ ਗੱਲ ਕਰਨਾ ਹਰ ਇੱਕ ਲੀਡਰ ਦਾ ਹੱਕ ਹੈ, ਤੇ ਉਹਨਾਂ ਦੇ ਵੱਲੋਂ ਜੇਕਰ ਉਸ ਬਿਆਨ ਦਿੱਤਾ ਗਿਆ ਤਾਂ ਉਸ ਨੂੰ ਜਿਵੇਂ ਤੋੜ ਮੜੋੜ ਕੇ ਪੇਸ਼ ਕੀਤਾ ਗਿਆ, ਤਾਂ ਉਸ ਤੋਂ ਬਾਅਦ ਲਗਾਤਾਰ ਜੋ ਕਲੇਸ਼ ਵੱਧਦਾ ਜਾ ਰਹੀ ਕਾਂਗਰਸ ਦੇ ਵਿੱਚ, ਉਸ ਨੂੰ ਕਿਵੇਂ ਦੇਖਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਲੇਸ਼ ਘਟੇਗਾ ਹੀ?
ਦੇਖੋ, ਕੱਲ੍ਹ ਦੀ ਜਿਹੜੀ ਸਿਆਸਤ ਆ ਕਾਂਗਰਸ ਦੀ ਬੜੀ ਗਰਮਾਈ ਆ, ਔਰ ਕਾਂਗਰਸ ਪਾਰਟੀ ਦਾ ਇਤਿਹਾਸ ਰਿਹਾ ਜਦੋਂ ਵੀ ਚੋਣਾਂ ਲਾਗੇ ਹੁੰਦੀਆਂ ਨੇ ਤੇ ਇਹਨਾਂ ਦਾ ਆਪੋ ਆਪਣਾ ਰਾਗ ਤੇ ਆਪੋ ਆਪਣੀ ਡੱਫੀ ਜਿਹੜੀ ਆ ਵੱਜਣੀ ਸ਼ੁਰੂ ਹੋ ਜਾਂਦੀ ਹੈ।
ਜੀ।
ਹੁਣ ਗੱਲ ਤਾਂ ਜੇਕਰ ਚਰਨਜੀਤ ਸਿੰਘ ਚੰਨੀ ਦੀ ਗੱਲ ਕਰੋ ਤਾਂ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਵੀਡੀਓ ਵਾਇਰਲ ਕੀਤਾ ਗਿਆ, ਅਗਰ ਉਸ ਨੂੰ ਨੀਝ ਨਾਲ ਵੇਖੋ ਤਾਂ ਉਹਦੇ ਵਿੱਚ ਗਲਤ ਕੀ ਹੈ?
ਹੂੰ
ਗਲਤ ਤਾਂ ਉਸ ਦੇ ਵਿੱਚ ਕੋਈ ਨਹੀਂ ਕਿ ਜੇ ਪਾਰਟੀ ਦੇ ਵਿੱਚ ਜੇਕਰ ਤੁਸੀਂ ਤੱਥਾਂ ਦੇ ਆਧਾਰ ਤੇ ਵੀ ਗੱਲ ਨਹੀਂ ਕਰ ਸਕਦੇ, ਜੇ ਤੁਸੀਂ ਸੱਚ ਵੀ ਨਹੀਂ ਕਹਿ ਸਕਦੇ, ਤਾਂ ਫਿਰ ਪਾਰਟੀ ਦੇ ਵਿੱਚ ਲੋਕਤੰਤਰ ਕਿੱਥੇ?
ਜੀ।
ਇੱਕ ਪਾਸੇ ਤਾਂ ਰਾਜਾ ਵੜਿੰਗ ਇਹ ਗੱਲ ਕਹਿੰਦਾ ਕਿ ਹਾਂ ਵੀ ਅਸੀਂ ਇਹ ਪਾਰਟੀ ਦੇ ਅੰਦਰ ਪਲੇਟਫਾਰਮ ਤੇ ਗੱਲ ਰੱਖੋ, ਤਾਂ ਪਾਰਟੀ ਦੇ ਅੰਦਰ ਪਲੇਟਫਾਰਮ ਤੇ ਤਾਂ ਗੱਲ ਰੱਖੀ ਜਾਊਗੀ, ਪਰ ਉਸ ਪਲੇਟਫਾਰਮ ਤੇ ਜਿੱਥੋਂ ਤੁਹਾਡੇ ਆਪਣੇ ਹੀ ਲੋਕ ਨੇ, ਤੁਸੀਂ ਉਹਨਾਂ ਲੋਕਾਂ ਨੂੰ ਹੀ ਆਪਣੀ ਸੱਚਾਈ ਤੋਂ ਜੇਕਰ ਜ਼ਾਹਿਰ ਨਹੀਂ ਕਰਾਉਂਦੇ ਤਾਂ ਫਿਰ ਪਲੇਟਫਾਰਮ ਕਿੱਥੇ, ਫਿਰ ਲੋਕਤੰਤਰ ਕਿੱਥੇ, ਫਿਰ ਡੈਮੋਕ੍ਰੇਸੀ ਕਿੱਥੇ?
ਬਿਲਕੁਲ
ਜੋ ਜਾਂ ਤਾਂ ਚਰਨਜੀਤ ਸਿੰਘ ਚੰਨੀ ਨੇ ਕੁਝ ਝੂਠ ਬੋਲਿਆ ਹੁੰਦਾ ਫਿਰ ਵੀ ਇਸ ਉੱਤੇ ਰਾਜਨੀਤੀ ਕਰਦੇ ਜਾਂ ਗੱਲ ਪੁਆਇੰਟ ਉਹਨਾਂ ਨੂੰ ਰਡਾਰ ਤੇ ਲੈਣਾ ਫਿਰ ਠੀਕ ਸੀ। ਉਹਨਾਂ ਨੇ ਤਾਂ ਉਹ ਤੱਥ ਪੇਸ਼ ਕੀਤੇ ਨੇ ਕਿ ਜੋ ਪੰਜਾਬ ਦੀ ਇਸ ਵੇਲੇ ਇਹ ਰਾਜਨੀਤੀ ਦੇ ਵਿੱਚ ਚੱਲ ਰਹੇ ਨੇ। ਇਹਦੇ ਵਿੱਚ ਕਿਹੜੀ ਗੱਲ ਆ ਕਿ ਪੰਜਾਬ ਕਾਂਗਰਸ ਦਾ ਵਿਰੋਧੀ ਧਿਰ ਦਾ ਨੇਤਾ ਜਿਹੜਾ ਉਹ ਜੱਟ ਆ, ਪ੍ਰਧਾਨ ਜਿਹੜਾ ਉਹ ਜੱਟ ਆ, ਮਹਿਲਾ ਜਿਹੜੀ ਕਾਂਗਰਸ ਦੀ ਉਹ ਪ੍ਰਧਾਨ ਜੱਟ ਆ, ਭਾਵ ਸਾਰੇ ਮਹੱਤਵਪੂਰਨ ਉਹਦੇ ਅਪਰ ਕਾਸਟ ਦੇ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ ਆਪਣੇ ਪਲੇਟਫਾਰਮ ਤੇ ਕੋਈ ਵਿਅਕਤੀ ਆਪਣੇ ਆਪ ਨੂੰ ਇਹ ਗੱਲ ਕਹਿੰਦਾ ਕਿ ਦੱਸਦਾ ਆ, ਤਾਂ ਇਸ ਦੇ ਵਿੱਚ ਮੈਂ ਨਹੀਂ ਸਮਝਦਾ ਕਿ ਕੋਈ ਗਲਤ ਗੱਲ ਆ। ਹਾਂ, ਜੇਕਰ ਉਸਨੇ ਪਾਰਟੀ ਨੂੰ ਕੁਝ ਗਲਤ ਗੁੰਮਰਾਹ ਕੀਤਾ ਹੁੰਦਾ ਫਿਰ ਤਾਂ ਗੱਲ ਹੋ ਸਕਦੀ ਹੈ। ਹੁਣ ਜਿਸ ਤਰੀਕੇ ਨਾਲ ਨਵਜੋਤ ਸਿੰਘ ਸਿੱਧੂ ਦੀ ਵਾਈਫ ਨੇ ਇੰਨੀ ਗੱਲ ਕਹੀ ਕਿ ਪੰਜ ਹਜ਼ਾਰ ਕਰੋੜ ਦੀ ਪੰਜ ਸੌ ਕਰੋੜ ਦੀ ਕੁਰਸੀ ਜਿਹੜੀ ਵਿਕਦੀ ਆ, ਉੱਥੇ ਦਾ ਇਲਜ਼ਾਮ ਜਿਹੜਾ ਬਣਦਾ, ਉੱਥੇ ਤਾਂ ਤੁਸੀਂ ਕਾਰਵਾਈ ਕਰੋ ਜਾਂ ਉੱਥੇ ਤਾਂ ਰਡਾਰ ਤੇ ਤੁਹਾਡਾ ਲੈਣਾ ਬਣਦਾ। ਹੁਣ ਇੱਕ ਬੰਦਾ ਆਪਣੇ ਹੀ ਭਾਈਚਾਰੇ ਦੇ ਲੋਕਾਂ ਨੂੰ ਇਹ ਗੱਲ ਦੱਸ ਰਿਹਾ ਕਿ ਕਾਂਗਰਸ ਪਾਰਟੀ ਜਾਂ ਪੰਜਾਬ ਦੇ ਵਿੱਚ ਇਹ ਸਿਚੁਏਸ਼ਨ ਆ, ਤਾਂ ਉਸ ਤੋਂ ਫਿਰ ਇਹ ਚੀਜ਼ਾਂ ਦਾ ਅਨੁਮਾਨ ਜਿਹੜਾ ਉਹ ਸਹਿਜੇ ਲੱਗ ਜਾਂਦਾ ਕਿ ਕਿਸ ਤਰੀਕੇ ਦੀ ਸਾਈਕੀ ਜਿਹੜੀ ਆ ਇਹ ਜਿਹੜੇ ਪੰਜ ਚੋਟੀ ਦੇ ਨੇਤਾਵਾਂ ਦੇ ਵਿਚਕਾਰ ਹੈਗੀ ਹੈ। ਬਾਕੀ ਕਾਂਗਰਸ ਪਾਰਟੀ ਦੀ ਤਰਾਸਦੀ ਤਾਂ ਰੱਖਾ ਜੀ ਇਹ ਆ ਕਿ ਹਰ ਵਿਅਕਤੀ ਮੁੱਖ ਮੰਤਰੀ ਤੋਂ ਥੱਲੇ ਕੋਈ ਸਮਝਦਾ ਹੀ ਨਹੀਂ, ਚਾਹੇ ਪ੍ਰਤਾਪ ਬਾਜਵਾ ਹੋਵੇ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਵੇ ਤੇ ਚਾਹੇ ਕੋਈ ਵੀ ਹੋਵੇ। ਹੁਣ ਕੱਲ੍ਹ ਰਾਜਾ ਵੜਿੰਗ ਦੀ ਜਿਹੜੀ ਸਟੇਟਮੈਂਟ ਆਈ ਆਪਣੇ ਆਪ ਦੇ ਵਿੱਚ ਬੜੀ ਹੈਰਾਨ ਕਰਨ ਵਾਲੀ, ਕਹਿੰਦਾ ਕਿ ਚਰਨਜੀਤ ਸਿੰਘ ਚੰਨੀ ਨਾਲ ਉਸ ਵਕਤ ਇੱਕ ਵੀ ਐਮ ਐਲ ਏ ਨਹੀਂ ਸੀ ਹੈਗਾ ਜਦੋਂ ਇਹਨਾਂ ਨੂੰ ਮੁੱਖ ਮੰਤਰੀ ਬਣਾਇਆ ਗਿਆ। ਜਿਹੜੇ ਉਦੋਂ ਬਣਾਇਆ ਗਿਆ ਤਾਂ ਫਿਰ ਇਸ ਦੇ ਨਾਲ ਕੌਣ ਸੀ ਕਿ ਜਦੋਂ ਇਹਨਾਂ ਨੂੰ ਉਸ ਵਕਤ ਅਹਿਮ ਅਹੁਦੇ ਦੇ ਕੇ ਨਵਾਜਿਆ ਗਿਆ। ਸੋ ਆਪਣੇ ਆਪ ਦੇ ਵਿੱਚ ਬੜੇ ਮਹੱਤਵਪੂਰਨ ਪ੍ਰਸ਼ਨ ਨੇ। ਬਾਕੀ ਹੁਣ ਤੇਈ ਤਰੀਕ ਨੂੰ ਕਾਂਗਰਸ ਦੀ ਜਿਹੜੀ ਮੀਟਿੰਗ ਹੋਏਗੀ ਉਹ 'ਚ ਵੇਖਣ ਵਾਲੀ ਗੱਲ ਹੋਊਗੀ ਕਿ ਉਹ 'ਚ ਕਾਂਗਰਸ ਪਾਰਟੀ ਇਹਨਾਂ ਦਾ ਨੇਤਾਵਾਂ ਨੂੰ ਬਿਠਾ ਕੇ ਕਿਸ ਤਰੀਕੇ ਨਾਲ ਇਹਨਾਂ ਦੇ ਗਿਲੇ ਸ਼ਿਕਵੇ ਨੂੰ ਦੂਰ ਕਰਦੀ ਆ। ਪਤਾ ਲੱਗਾ ਕਿ ਵਨ ਟੂ ਵਨ ਮੀਟਿੰਗ ਜਿਹੜੀ ਹੋਊਗੀ, ਹੁਣ ਵਨ ਟੂ ਵਨ ਮੀਟਿੰਗ ਦੇ ਵਿੱਚ ਕਿਸ ਤਰੀਕੇ ਨਾਲ ਇਹਨਾਂ ਦੇ ਅੰਦਰ ਦੇ ਸ਼ੰਕੇ ਦੂਰ ਹੁੰਦੇ ਜਾਂ ਨਹੀਂ ਹੁੰਦੇ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਬਾਕੀ ਤੇਈ ਤਰੀਕ ਦੀ ਮੀਟਿੰਗ ਦੇ ਉੱਤੇ ਅੱਖਾਂ ਜਿਹੜੀਆਂ ਨੇ, ਨਜ਼ਰਾਂ ਜਿਹੜੀਆਂ ਜ਼ਰੂਰ ਟਿਕੀਆਂ ਨੇ। ਜੀ
ਅਣਖੀ ਸਰ, ਬੀਤੇ ਕੱਲ੍ਹ ਅੰਮ੍ਰਿਤਪਾਲ ਸਿੰਘ ਮਾਮਲੇ ਦੇ ਵਿੱਚ ਵੀ ਹਾਈ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ ਹੈ ਤੇ ਮਾਨਯੋਗ ਅਦਾਲਤ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵੱਡਾ ਫੈਸਲਾ ਸੁਣਾਇਆ ਗਿਆ ਜੀ। ਪੰਜਾਬ ਸਰਕਾਰ ਨੂੰ ਫਟਕਾਰ ਤੇ ਜੁਰਮਾਨਾ ਲਗਾਇਆ ਗਿਆ ਜੀ। ਇਹ ਪੂਰਾ ਮਾਮਲਾ ਕੀ ਹੈ? ਕਿਉਂ ਸਰਕਾਰ ਇਸ ਮਾਮਲੇ ਤੇ ਵੀ ਆਪਣੇ ਪੈਰਾਂ ਤੇ ਨਹੀਂ ਖੜ ਪਾਈ ਜੀ?
ਆ ਦੇਖੋ, ਪੰਜਾਬ ਸਰਕਾਰ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਕੱਲ੍ਹ ਉਹਨਾਂ ਨੇ ਜਵਾਬ ਦਾਇਰ ਕੀਤਾ, ਕਿਉਂਕਿ ਅੰਮ੍ਰਿਤਪਾਲ ਦੇ ਵਕੀਲਾਂ ਵੱਲੋਂ ਬੀਤੇ ਸਮੇਂ ਦੇ ਵਿੱਚ ਉਹਨਾਂ ਦੀ ਜਿਹੜੀ ਐਨ ਐਸ ਏ ਲੱਗੀ ਆ ਉਹਦੇ ਸੰਬੰਧੀ ਸਵਾਲ ਉਠਾਏ ਗਏ ਸੀ ਕਿ ਉਹਨਾਂ ਤੇ ਐਨ ਐਸ ਏ ਜਿਹੜੀ ਆ ਕਿਉਂ ਵਧਾਈ ਜਾ ਰਹੀ ਆ, ਤੇ ਸਮੇਂ-ਸਮੇਂ ਤੇ ਜਿਹੜੇ ਜਵਾਬ ਆ ਪੰਜਾਬ ਸਰਕਾਰ ਵੱਲੋਂ ਜਿਹੜੇ ਉਹ ਦਿੱਤੇ ਜਾਂਦੇ ਰਹੇ ਨੇ।
ਜੀ,
ਹੁਣ ਵੀ ਪੰਜਾਬ ਸਰਕਾਰ ਹੁਣ ਵੀ ਪੰਜਾਬ ਸਰਕਾਰ ਨੇ ਜਿਹੜਾ ਜਵਾਬ ਦਾਇਰ ਕੀਤਾ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਜਨਾਲਾ ਥਾਣੇ ਦੀ ਘਟਨਾ ਔਰ ਕੁਝ ਲੀਡਰਾਂ ਦੇ ਨਾਂ ਜਿਹੜੇ ਇਹਨਾਂ ਨੇ ਹਿੱਟ ਲਿਸਟ ਬਣਾਈ ਸੀ ਇਹਨਾਂ ਦੇ ਸਾਥੀਆਂ ਨੇ, ਔਰ ਉਹਨਾਂ ਦੇ ਨਾਲ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ ਉਹ ਦਾਅ ਤੇ ਲੱਗ ਸਕਦੀ ਆ, ਉਹਨੂੰ ਖਤਰਾ ਜਿਹੜਾ ਲੱਗ ਸਕਦਾ।
ਬਿਲਕੁਲ ਜੀ।
ਸੋ ਪੰਜਾਬ ਸਰਕਾਰ ਨੇ ਆਪਣੇ ਪੱਧਰ ਤੇ ਇਹ ਹਵਾਲਾ ਦਿੱਤਾ ਕਿ ਜਿਹੜੀ ਆਪਣੇ ਐਨ ਐਸ ਏ ਜਿਹੜੀ ਵਧਾਈ ਗਈ ਆ ਉਹ ਇਸ ਸੰਦਰਭ ਦੇ ਵਿੱਚ ਵਧਾਈ ਗਈ ਹੈ ਕਿਉਂਕਿ ਇਸ ਨਾਲ ਫਿਰਕੂ ਸਦਭਾਵਨਾ ਦੇ ਉੱਤੇ ਅਸਰ ਜਿਹੜਾ ਪੈ ਸਕਦਾ। ਪਰ ਦੂਜੇ ਪਾਸੇ ਪੰਜਾਬ ਤੇ ਹਰਿਆਣਾ ਹਾਈਕੋਰਟ ਇਸ ਮਸਲੇ ਦੇ ਵਿੱਚ ਇਸ ਗੱਲ ਸਖਤ ਹੋ ਗਈ ਕਿਉਂਕਿ ਉਹਨਾਂ ਵੱਲੋਂ ਇੱਕ ਸਮਾਂ ਨਿਰਧਾਰਤ ਕੀਤਾ ਗਿਆ ਸੀ ਜਿਸ ਵਿੱਚ ਇਹ ਕਿਹਾ ਗਿਆ ਸੀ ਕਿ ਤੁਸੀਂ ਨਿਰਧਾਰਤ ਸਮੇਂ ਦੇ ਵਿੱਚ ਆਪਣਾ ਜਵਾਬ ਦਾਇਰ ਕਰਨਾ ਹੈਗਾ। ਪਰ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਵੀ ਪੰਜਾਬ ਸਰਕਾਰ ਦਾ ਜੁਡੀਸ਼ੀਅਲ ਸਿਸਟਮ ਜਿਹੜਾ ਕੰਮ ਕਰਦਾ ਰਿਹਾ ਕਿ ਸਮੇਂ ਸਿਰ ਕੋਈ ਵੀ ਜਿਹੜੀ ਇਨਫੋਰਮੇਸ਼ਨ ਆ ਉਹ ਨਹੀਂ ਪਹੁੰਚਦੀ ਰਹੀ, ਉਸੇ ਦੇ ਅੰਤਰਗਤ ਜਵਾਬ ਦੇ ਵਿੱਚ ਦੇਰੀ ਹੋਣ ਕਰਕੇ ਪੰਜਾਬ ਪੰਜਾਬ ਤੇ ਹਰਿਆਣਾ ਹਾਈਕੋਰਟ ਨੂੰ ਦਸ ਹਜ਼ਾਰ ਰੁਪਈਆ ਜੁਰਮਾਨਾ ਜਿਹੜਾ ਪੰਜਾਬ ਸਰਕਾਰ ਨੂੰ ਲਾਇਆ ਗਿਆ। ਹੁਣ ਕਿਸੇ ਵੀ ਸਰਕਾਰ ਨੂੰ ਇਹੋ ਜਿਹੇ ਮਸਲੇ ਤੇ ਜੁਰਮਾਨਾ ਲੱਗਣਾ ਆਪਣੇ ਆਪ ਦੇ ਵਿੱਚ ਇੱਕ ਅਹਿਮ ਸ਼ਰਮਿੰਦਗੀ ਦੀ ਘਟਨਾ ਜਿਹੜੀ ਉਹ ਹੋ ਸਕਦੀ ਹੈ ਔਰ ਹੁੰਦੀ ਵੀ ਹੈ। ਹੁਣ ਦੇਖਣਾ ਹੈ ਕਿ ਜਿੱਥੇ ਹੁਣ ਪੰਜਾਬ ਸਰਕਾਰ ਵੱਖ-ਵੱਖ ਮਸਲਿਆਂ ਦੇ ਉੱਤੇ ਯੂ ਟਰਨ ਲੈ ਕੇ ਸ਼ਰਮਿੰਦਗੀ ਦਾ ਸਿਹਰਾ ਲੈ ਰਹੀ ਆ, ਉੱਥੇ ਨਾਲ ਹੀ ਹੁਣ ਜੇਕਰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਲੱਗੇ ਜੁਰਮਾਨਿਆਂ ਦੇ ਰੂਪ ਦੇ ਵਿੱਚ ਵੀ ਉਹਨਾਂ ਨੂੰ ਇਹ ਸਿਹਰਾ ਲੱਗਦਾ, ਤਾਂ ਸੋਚਣਾ ਪਊਗਾ ਸਰਕਾਰ ਨੂੰ ਆਪਣੇ ਕੰਮਕਾਜ ਬਾਰੇ, ਸਰਕਾਰ ਨੂੰ ਆਪਣੇ ਵਤੀਰੇ ਬਾਰੇ ਔਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਦੇ ਪ੍ਰਤੀ, ਕਿਉਂਕਿ ਅਜਿਹੇ ਸੰਦਰਭਾਂ ਦੇ ਵਿੱਚ ਸਰਕਾਰ ਦੀ, ਮੈਂ ਜਿਸ ਤਰੀਕੇ ਨਾਲ ਪਹਿਲਾਂ ਗੱਲ ਕੀਤੀ, ਕ੍ਰੈਡੀਬਿਲਟੀ ਸਵਾਲਾਂ ਦੇ ਘੇਰੇ ਵਿੱਚ ਆਉਂਦੀ ਹੈ। ਜੀ।
ਅੰਕਿਤ ਸਾਹਿਬ, ਅਖੀਰ ਦੇ ਵਿੱਚ ਗੱਲ ਕਰ ਲਈਏ, ਬੀਤੇ ਕੱਲ੍ਹ ਕੈਬਨਿਟ ਦੀ ਵੀ ਅਹਿਮ ਮੀਟਿੰਗ ਹੁੰਦੀ ਹੈ, ਉਸ ਮੀਟਿੰਗ ਦੇ ਵਿੱਚ ਕਈ ਫੈਸਲਿਆਂ ਤੇ ਮੋਹਰ ਲੱਗਦੀ ਹੈ, ਖਾਸ ਤੌਰ ਤੇ ਗੰਨਾ ਕਾਸ਼ਤਕਾਰਾਂ ਨੂੰ ਜੋ ਸਿੱਧੀ ਸਬਸਿਡੀ ਮਿਲਣ ਦੀ ਗੱਲ ਕਹੀ ਜਾ ਰਹੀ ਹੈ, ਉਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਸਾਹਮਣੇ ਆਏਗੀ, ਹੋਰ ਕਿਹੜੇ ਕਿਹੜੇ ਵਰਗਾਂ ਨੂੰ ਸਰਕਾਰ ਦੇ ਵੱਲੋਂ ਰਾਹਤ ਦਿੱਤੀ ਗਈ ਹੈ ਜੀ?
ਦੇਖੋ, ਕੱਲ੍ਹ ਕੈਬਨਿਟ ਦੀ ਮੀਟਿੰਗ ਸੀ ਤੇ ਨੌ ਮਸਲੇ ਜਿਹੜੇ ਅਹਿਮ ਵਿਚਾਰੇ ਗਏ, ਜਿਨ੍ਹਾਂ ਦੇ ਵਿੱਚ ਗੰਨਾ ਕਾਸ਼ਤਕਾਰਾਂ ਦੀ ਸਬਸਿਡੀ ਦੇ ਸੰਬੰਧੀ ਫੈਸਲਾ ਸੀ, ਦੂਜੇ ਪਾਸੇ ਗਮਾਡਾ ਦੀ ਯੋਜਨਾ ਦੇ ਤਹਿਤ ਜਿਸ ਤਰੀਕੇ ਨਾਲ ਵੱਖਰੀ ਜ਼ਮੀਨਾਂ ਲੈਣ ਦੇ ਸੰਬੰਧੀ ਇੱਕ ਉਹਦੇ ਵਿੱਚ ਵੀ ਜਿਹੜੀ ਸੋਧ ਆ ਉਹ ਕੀਤੀ ਗਈ, ਔਰ ਸਭ ਤੋਂ ਵੱਡੀ ਜਿਹੜੀ ਇੱਕ ਖਾਸ ਗੱਲ ਜਿਹੜੀ ਵੇਖਣ ਚ ਆਈ, ਉਹ ਭਗਵਾਨ ਰਾਮ ਦੇ ਨਾਲ ਸੰਬੰਧਿਤ ਜਿਹੜਾ ਫੈਸਲਾ ਲਿਆ ਗਿਆ ਕਿ ਚਾਲੀ ਸ਼ੋਅ ਜਿਹੜੇ ਪੰਜਾਬ ਦੇ ਵੱਖ-ਵੱਖ ਸਥਾਨਾਂ ਤੇ ਕੀਤੇ ਜਾਣਗੇ। ਇਹ ਇੱਕ ਫੈਸਲਾ ਜਿਹੜਾ ਕੀਤਾ ਗਿਆ, ਜਿਹੜਾ ਵੈਸੇ ਪੰਜਾਬ ਕੈਬਨਿਟ ਦਾ ਸਮਝ ਤੋਂ ਬਾਹਰ ਹੈਗਾ, ਕਿਉਂਕਿ ਅਜੇ ਤੱਕ ਤਾਂ ਯੋਗਾ ਦੀਆਂ ਕਲਾਸਾਂ ਚੱਲਦੇ ਸਨ। ਇਹ ਵੀ ਕਿਹਾ ਕਿ ਚਾਲੀ ਯੋਗਾ ਟ੍ਰੇਨਰ ਜਿਹੜੇ, ਮਾਫ ਕਰਦਾ, ਚਾਲੀ ਤੋਂ ਕਰੀਬ ਜਿਹੜੇ ਵੱਧ ਯੋਗਾ ਟ੍ਰੇਨਰ ਜਿਹੜੇ ਭਰਤੀ ਕੀਤੇ ਜਾਣੇ ਆ, ਪਰ ਨਾਲ ਹੀ ਹੁਣ ਭਗਵਾਨ ਰਾਮ ਦੇ ਸੰਬੰਧੀ ਜਿਹੜੀ ਉਹਨਾਂ ਨੇ ਕਿਹਾ ਕਿ ਸ਼ੋਅ, ਵੀਡੀਓ ਸ਼ੋਅ ਜਿਹੜਾ ਲਗਾਇਆ ਜਾਏਗਾ, ਇਸ ਦਾ ਮਕਸਦ ਜਿਹੜਾ ਉਹ ਰੱਖੜਾ ਜੀ ਸਮਝ ਤੋਂ ਬਾਹਰ ਆ। ਪਰ ਜੋ ਮੇਰੀ ਸਮਝ ਆਉਂਦਾ ਉਹ ਇਹੋ ਹੀ ਆ ਕਿ ਜਿਹੜੀ ਜਿਸ ਤਰੀਕੇ ਨਾਲ ਕੇਂਦਰ ਦੇ ਵਿੱਚ ਭਾਜਪਾ ਸਰਕਾਰ ਜਿਹੜੀ ਆ ਫੁੱਲ ਪੋਲਰਾਈਜੇਸ਼ਨ ਹਿੰਦੂ ਵੋਟਾਂ ਨੂੰ ਲੈ ਕੇ ਹੀ ਆਪਣੇ ਸਮੇਂ-ਸਮੇਂ ਤੇ ਜਿਹੜੀ ਦਾਅ ਚੱਲਦੀ, ਜਿਸ ਤਰੀਕਾ ਮਨਰੇਗਾ ਦੀ ਥਾਂ ਤੇ ਜੈਰਾਮ ਯੋਜਨਾ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਆ, ਸ਼ਾਇਦ ਉਸੇ ਹੀ ਤਰਜ਼ ਤੇ ਪੰਜਾਬ ਸਰਕਾਰ ਵੱਲੋਂ ਵੀ ਪੰਜਾਬ ਦੇ ਇੱਕ ਵੱਡੇ ਭਾਈਚਾਰੇ ਨੂੰ ਖੁਸ਼ ਕਰਨ ਕਰਕੇ ਭਗਵਾਨ ਰਾਮ ਦੇ ਨਾਂ ਤੇ ਜਿਹੜੀ ਇਹ ਫਿਲਮ ਦਿਖਾਉਣ ਦਾ ਫੈਸਲਾ ਕੀਤਾ ਗਿਆ। ਮੈਂ ਇਸ ਦਾ ਕਿਸੇ ਵੀ ਸੂਰਤ ਵਿੱਚ ਵਿਰੋਧ ਨਹੀਂ ਕਰ ਰਿਹਾ, ਨਾ ਹੀ ਮੈਂ ਇਸ ਕਿਸੇ ਸੰਬੰਧੀ ਕਿਸੇ ਕਿਸਮ ਦੀ ਕੋਈ ਗੱਲ ਕਰ ਰਿਹਾ, ਪਰ ਪੰਜਾਬ ਸਰਕਾਰ ਦੇ ਇਸ ਸੰਬੰਧੀ ਕੀ ਤਰਕ ਆ ਉਹ ਵੈਸੇ ਸਮਝ ਤੋਂ ਬਾਹਰ ਆ। ਉਹਦੇ ਨਾਲ ਹੀ ਅਧੀਨ ਸੇਵਾਵਾਂ ਬੋਰਡ ਦੇ ਵਿੱਚ ਵੀ ਐਜੂਕੇਸ਼ਨ ਮੁੱਦਾ ਜਿਹੜਾ ਸੀ ਉਹਦੇ ਉੱਤੇ ਵੀ ਜਿਹੜਾ ਇੱਕ ਅਹਿਮ ਫੈਸਲਾ ਜਿਹੜਾ ਉਹ ਕੀਤਾ ਗਿਆ ਆ। ਸੋ ਨੌ ਫੈਸਲੇ ਜਿਹੜੇ ਸੀ ਕੱਲ੍ਹ ਦੀ ਕੈਬਨਿਟ ਮੀਟਿੰਗ ਦੇ ਵਿੱਚ ਜਿਹੜੇ ਉਹ ਕੀਤੇ ਗਏ ਆ। ਬਾਕੀ ਦੇਖਦੇ ਹਾਂ ਕਿ ਅਗਲੇ ਦਿਨਾਂ ਵਿੱਚ ਪੰਜਾਬ ਸਰਕਾਰ ਹੋਰ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੋਰ ਅਗਲੇ ਕਦਮ ਕੀ ਲੈਂਦੀ ਹੈ। ਧੰਨਵਾਦ,
ਬਿਲਕੁਲ ਬਿਲਕੁਲ ਅੰਕਿਤ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।